ਜੀ, ਸਭ ਤੋਂ ਪਹਿਲਾਂ ਤਾਂ ਜੋ ਹੈ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਹਨਾਂ ਨੇ ਜੋ ਹੈ ਅੱਜ ਇਹ ਕੀਤਾ। ਇਹਨਾਂ ਨੇ ਸਾਰੇ ਜੋ ਜੁਆਇੰਟ ਐਕਸ਼ਨ ਕਮੇਟੀ ਸਰਕਾਰੀ ਜੋ ਸਿਵਲ ਸੈਕਟਰੀਏਟ ਦੇ ਵਿੱਚ ਇਹ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਰੱਖਿਆ। ਇਹ ਹਰ ਇੱਕ ਸਾਲ ਰੱਖਦੇ, ਹਰ ਇੱਕ ਸਾਲ ਜੋ ਹੈ ਨਵੇਂ ਸਾਲ ਦੀ ਸ਼ੁਰੂਆਤ ਜੋ ਹੈ ਪਾਠ ਕਰ ਕਰ ਕਰਕੇ ਆਪਾਂ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜੋ ਹੈ ਅੱਜ ਤੱਕ ਜੋ ਸਮਾਂ ਗੁਜ਼ਰ ਗਿਆ, ਉਹ ਸਮਾਂ ਗੁਜ਼ਰ ਗਿਆ, ਉਹ ਠੀਕ ਤਰ੍ਹਾਂ ਗੁਜ਼ਰ ਗਿਆ ਤੇ ਅੱਗੇ ਆਉਣ ਵਾਲੇ ਸਮਾਂ ਦੇ ਵਿੱਚ ਇਹ ਜਿਹੜੇ ਸਾਨੂੰ ਜੋ ਹੈ ਮੌਕਾ ਮਿਲਿਆ ਹੈ, ਬਾਬੇ ਦੀ ਕਿਰਪਾ ਨਾਲ ਜ਼ਿੰਮੇਵਾਰੀ ਮਿਲੀ ਹੈ, ਉਸ ਜ਼ਿੰਮੇਵਾਰੀ ਨੂੰ ਅੱਛੀ ਤਰ੍ਹਾਂ ਅਸੀਂ ਨਿਭਾ ਸਕੀਏ। ਸਾਨੂੰ ਇਸ ਤਰ੍ਹਾਂ ਦੀ ਸੋਚ ਦੇਣ, ਸਾਨੂੰ ਇਸ ਤਰ੍ਹਾਂ ਦੀ ਜੋ ਹੈ ਬਲ ਬਖਸ਼ਣ ਕਿ ਤਾਂ ਕਿ ਜੋ ਹੈ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਸਮੱਸਿਆ ਨਾ ਹੋਵੇ। ਬੇਸਿਕਲੀ ਇਹ ਸਿਵਲ ਸੈਕਟਰੀਏਟ ਦਾ ਮਕਸਦ ਇਹ ਹੁੰਦਾ ਹੈ ਕਿ ਪੂਰੇ ਪੰਜਾਬ ਦਾ ਕਿਸੇ ਨੂੰ ਵੀ ਕੋਈ ਸਮੱਸਿਆ ਪਬਲਿਕ ਵੈਲਫੇਅਰ ਦੀ ਹੁੰਦੀ ਹੈ, ਅਲਟੀਮੇਟਲੀ ਉਹ ਸੈਕਟਰੀਏਟ ਵੱਲ ਵੇਖਦਾ ਹੈ ਕਿ ਸੈਕਟਰੀਏਟ ਦਾ ਕੀ ਫੈਸਲਾ ਹੋਏਗਾ ਔਰ ਸੈਕਟਰੀਏਟ ਤੋਂ ਜਦੋਂ ਜੋ ਫੈਸਲਾ ਸਹੀ ਹੁੰਦਾ ਹੈ, ਫਿਰ ਲੋਕ ਜੋ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੰਗਾ ਦੱਸਦੇ। ਅਦਰਵਾਈਜ਼ ਉਹਨਾਂ ਨੂੰ ਜੋ ਹੈ ਇੱਕ ਜੋ ਉਮੀਦ ਹੁੰਦੀ ਹੈ, ਅਗਰ ਆਪਾਂ ਸਹੀ ਫੈਸਲਾ ਨਹੀਂ ਕਰਦੇ ਹਾਂ ਤਾਂ ਉਮੀਦ ਦੇ ਵਿੱਚ ਜੋ ਹੈ ਉਹਨਾਂ ਨੂੰ ਦਿਲ ਤੇ ਸੱਟ ਵੱਜਦੀ ਹੈ। ਤਾਂ ਸਾਡੀ ਕੋਸ਼ਿਸ਼ ਇਹੀ ਹੈ ਔਰ ਜਿਸ ਤਰ੍ਹਾਂ ਜੋ ਹੈ ਸਾਰੇ ਨੇ ਐਫਰਟ ਕੀਤਾ ਹੈ, ਮੈਂ ਸਮਝਦਾ ਹਾਂ ਕਿ ਕਦੀ ਵੀ ਇਸ ਤਰ੍ਹਾਂ ਦਾ ਕੋਈ ਵੀ ਮੌਕਾ ਨਹੀਂ ਆਏਗਾ ਕਿ ਕਿਸੇ ਨੂੰ ਉਮੀਦ ਤੇ ਜੋ ਹੈ ਇਹ ਲੱਗੇ ਕਿ ਜੋ ਹੈ ਸਾਨੂੰ ਜੋ ਉਮੀਦ ਸੀ ਉਮੀਦ ਨਹੀਂ ਪੂਰੀ ਹੋਈ। ਹਰ ਇੱਕ ਦੀ ਉਮੀਦ ਨੂੰ ਪੂਰਾ ਕਰਨਾ, ਹਰ ਇੱਕ ਨੂੰ ਜੋ ਹੈ ਸਹੀ ਫੈਸਲੇ ਕਰਵਾਉਣਾ, ਇਹ ਸਾਡਾ ਫਰਜ਼ ਹੈ ਔਰ ਇਸ ਫਰਜ਼ ਦੇ ਨਿਭਾਉਣ ਦੇ ਵਿੱਚ ਪੂਰੇ ਸੈਕਟਰੀਏਟ ਸਟਾਫ ਦਾ ਜੋ ਹੈ ਰੋਲ ਬਹੁਤ ਇੰਪੋਰਟੈਂਟ ਹੈ। ਤੋ ਜਿਸ ਤਰ੍ਹਾਂ ਚੰਗੀ ਸ਼ੁਰੂਆਤ ਕੀਤੀ ਹੈ, ਮੈਂ ਸਮਝਦਾ ਹਾਂ ਕਿ ਸਾਰੇ ਆਪਣੇ ਆਪਣੇ ਰੋਲ 'ਚ ਖਰੇ ਉਤਰਨਗੇ।
ਤੁਸੀਂ ਯੂਨਿਟੀ ਦੀ ਗੱਲ ਕਰ ਰਹੇ ਹੋ ਜੀ, ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਤੇ ਆਫੀਸਰਸ ਦੀ ਯੂਨਿਟੀ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਇੱਕੋ ਡੈਡਲੌਕ ਦੇਖਣ ਨੂੰ ਮਿਲਦਾ ਸੀਗਾ। ਸੋ ਕੀ ਤੁਸੀਂ ਕਹਿਣਾ ਚਾਹੋਗੇ ਨਵੇਂ ਸਾਲ ਮੌਕੇ ਇਹਨਾਂ ਨੂੰ ਇਕੱਠੇ ਹੋਏ ਹੋ?
ਦੇਖੋ ਜੀ, ਕੋਈ ਫੌਜ ਹੁੰਦੀ ਹੈ ਤਾਂ ਫੌਜ ਦਾ ਜਰਨੈਲ ਜੋ ਹੁੰਦਾ ਹੈ ਨਾ, ਜਦੋਂ ਤੱਕ ਉਹਦੀ ਫੌਜਾਂ ਹੀ ਨਹੀਂ ਯੂਨਾਈਟਿਡ ਹੋਏਗੀ ਤਾਂ ਜਰਨੈਲ ਕਾਮਯਾਬ ਕਿੱਦਾਂ ਹੋਏਗਾ? ਇਸ ਲਈ ਮੈਨੂੰ ਤਾਂ ਅੱਜ ਬਹੁਤ ਖੁਸ਼ੀ, ਸਾਰੇ ਇਕੱਠੇ ਹੋ ਗਏ ਨੇ। ਇਹਨਾਂ ਨੂੰ ਪੁੱਛੋ, ਸਾਰੇ ਇਕੱਠੇ ਹੋ ਗਏ ਨੇ, ਪਹਿਲੀ ਵਾਰ ਇਕੱਠੇ ਹੋਏ ਨੇ।
ਹਮੇਸ਼ਾ
ਉਮੀਦ ਕਰ ਸਕਦੇ ਨੇ ਕਿ ਜਿਹੜੇ ਇਹਨਾਂ ਦੇ ਮਸਲੇ ਨੇ, ਮੰਗਾਂ ਨੇ, ਉਹ ਹੱਲ ਕਰੂਗੀ ਸਰਕਾਰ ਜਲਦੀ?
ਦੇਖੋ ਜੀ, ਇਹਨਾਂ ਨੇ ਕੰਮ ਕਰਨਾ ਹੈ, ਇਹਨਾਂ ਨੇ ਪਬਲਿਕ ਵੈਲਫੇਅਰ ਕਰਨੀ ਹੈ। ਮੰਗਾਂ ਤੋਂ ਰਹਿਣਗੀਆਂ, ਮੰਗਾਂ ਜੋ ਹੈ ਜਿਸ ਤਰ੍ਹਾਂ ਜੋ ਹੈ ਚੱਲ ਰਹੀਆਂ, ਮੈਨੂੰ ਨਹੀਂ ਲੱਗਦਾ ਕਿ ਜੇ ਹੁਣ ਕੋਈ ਮੰਗਾਂ ਰਹਿ ਗਈਆਂ। ਮੰਗਾਂ ਤਾਂ ਸਾਰੀਆਂ ਪੂਰੀਆਂ ਹੋ ਗਈਆਂ। ਔਰ ਜੋ ਇਸਟੈਬਲਿਸ਼ਮੈਂਟ ਮੈਟਰ ਹੈ, ਜੋ ਕਿਸੇ ਨੂੰ ਕੁਝ ਜੋ ਹੈ ਆਪਣੇ ਕਿਸੇ ਨੂੰ ਛੁੱਟੀ ਦਾ ਹੈ, ਕਿਸੇ ਨੂੰ ਜੋ ਹੈ ਇਨਕਰੀਮੈਂਟ ਦਾ ਹੈ, ਉਹ ਮੇਰੀ ਜ਼ਿੰਮੇਵਾਰੀ ਹੈ। ਔਰ ਮੈਂ ਨਹੀਂ ਸਮਝਦਾ ਹੈ ਕਿ ਅੱਜ ਤੱਕ ਇਹ ਸਾਰੇ ਮੇਰੇ ਨਾਲ ਕੰਮ ਕਰਦੇ ਆਏ ਨੇ, ਉਹ ਜ਼ਿੰਮੇਵਾਰੀ ਮੇਰੀ ਹੈ। ਔਰ ਉਹ ਜੋ ਹੈ ਕਿਸੇ ਨੂੰ ਕਦੀ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਆਖਰੀ ਸਵਾਲ ਜੀ, ਤੁਸੀਂ ਗੱਲ ਕੀਤੀ ਕਿ ਪੰਜ ਤਖਤਾਂ ਦੀ ਗੱਲ ਕਰ ਰਹੇ ਸੀ ਤੁਸੀਂ, ਕਿਸ ਤਰ੍ਹਾਂ ਦਾ ਕਨੈਕਸ਼ਨ ਤੁਹਾਡਾ ਰਿਹਾ ਜਿਹੜੇ ਵੀ ਅਲੱਗ-ਅਲੱਗ ਤਖਤ ਸਾਹਿਬ ਨੇ ਤੁਹਾਡਾ?
ਮੈਂ ਤਾਂ ਆਪਣੇ ਆਪ ਨੂੰ ਹਮੇਸ਼ਾ ਬਹੁਤ ਹੀ ਖੁਸ਼ਕਿਸਮਤ ਵਾਲਾ ਸਮਝਦਾ। ਮੈਂ ਡੇਲੀ ਜੋ ਹੈ ਨਾ ਉਹਨਾਂ ਦਾ, ਗੁਰੂ ਸਾਹਿਬ ਦਾ ਮੈਂ ਡੇਲੀ ਸ਼ੁਕਰਗੁਜ਼ਾਰ ਹੁੰਦਾ ਕਿ ਮੈਂ ਇੰਨਾ ਖੁਸ਼ਕਿਸਮਤ ਵਾਲਾ ਹੈ ਕਿ ਇੱਕ ਤਖਤ ਸਾਹਿਬ ਤੇ ਮੇਰਾ ਜਨਮ ਸਥਾਨ, ਤਿੰਨ ਤਖਤ ਸਾਹਿਬ 'ਚ ਮੇਰਾ ਕਰਮ ਸਥਾਨ ਔਰ ਪੰਜਵੇਂ ਤਖਤ ਸਾਹਿਬ 'ਚ ਜੋ ਹੈ ਨਾਂਦੇੜ ਸਾਹਿਬ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਹਰ ਇੱਕ ਥਾਂ ਮੈਂ ਗਿਆ, ਹਰ ਇੱਕ ਥਾਂ ਜਾ ਕਰਕੇ ਵੇਖਿਆ, ਗੁਰੂ ਸਾਹਿਬ ਦੀ ਜੋ ਹੈ ਇੰਨੀ ਅਪਾਰ ਕਿਰਪਾ ਹੈ।
ਠੀਕ ਹੈ।
ਠੀਕ ਹੈ।